ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਫੇਰ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਆਂ। ਵੇਖੋ, ਹਰ ਇੱਕ ਇਨਸਾਨ ਇਸ ਦੁਨੀਆ ਉੱਤੇ ਆਇਆ ਹੈ ਤੇ ਹਰ ਇੱਕ ਨੇ ਇੱਕ ਦਿਨ ਤੁਰ ਜਾਣਾ ਹੈ, ਪਰ ਅਸੀਂ ਕੁਝ ਆਉਣ ਵਾਲੇ ਸਮੇਂ ਦੀਆਂ ਗੱਲਾਂ ਲੋਕਾਂ ਨੂੰ ਦੱਸ ਰਹੇ ਹਾਂ ਕਿ ਜੋ ਆਉਣ ਵਾਲੇ ਸਮੇਂ ਦੇ ਵਿੱਚ ਮੁਸ਼ਕਲ ਦਾ ਸਾਹਮਣਾ ਕਰਨਾ ਪੈਣਾ। ਸ਼ਹਿਰੀ ਖੇਤਰ ਦੇ ਵਿੱਚ ਤਾਂ ਹੋ ਗਿਆ ਤੇ ਪੇਂਡੂ ਖੇਤਰ ਦੇ ਵਿੱਚ ਵੀ ਉਹ ਸਮੱਸਿਆ ਹੋਣੀ ਹੈ। ਕੁਝ ਪਿੰਡਾਂ ਦੇ ਵਿੱਚ ਤਾਂ ਹੋ ਗਈ। ਜਿਹੜੇ ਲੋਕ ਛੱਪੜਾਂ ਨੂੰ ਭਰ ਰਹੇ ਹੈ, ਵੈਸਾ ਜਿਨ੍ਹਾਂ ਜਿਨ੍ਹਾਂ ਨੇ ਵੀ ਛੱਪੜਾਂ ਤੇ ਕਬਜ਼ੇ ਕੀਤੇ ਹੈ, ਉਹ ਇਹ ਨਾ ਸੋਚ ਲੈਣ ਵੀ ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਸੁੱਖ ਲੈਣਗੀਆਂ ਜਾਂ ਆਉਣ ਵਾਲੀਆਂ ਪੀੜ੍ਹੀਆਂ ਸੁਖੀ ਵਸਣਗੀਆਂ, ਕਿਉਂਕਿ ਜਿਹੜੇ ਲੋਕ ਛੱਪੜਾਂ ਨੂੰ ਭਰ ਰਹੇ, ਉਹ ਇੱਕ ਬਹੁਤ ਵੱਡਾ ਪਾਪ ਕਰ ਰਹੇ ਹੈ। ਅਸੀਂ ਦੱਸਾਂਗੇ, ਬੜੇ ਵਿਸਤਾਰ ਢੰਗ ਦੇ ਨਾਲ ਦੱਸਾਂਗੇ ਵੀ ਬਾਰਿਸ਼ਾਂ ਦਾ ਪਾਣੀ ਜਾ ਕੇ ਛੱਪੜਾਂ ਵਿੱਚ ਖੜ੍ਹਦਾ ਹੈ। ਜਦੋਂ ਹੁਣ ਛੱਪੜ ਭਰੇ ਗਏ ਤੇ ਗਲੀਆਂ ਵਿੱਚ ਪਾਣੀ ਖੜੂਗਾ। ਪੂਰੇ ਪੰਜਾਬ ਦੀ ਸਮੱਸਿਆ ਇਹ ਸ਼ਹਿਰੀ ਖੇਤਰ ਦੇ ਵਿੱਚ ਤਾਂ ਹੋ ਹੀ ਗਈ। ਸ਼ਹਿਰੀ ਖੇਤਰ ਦੇ ਲੋਕਾਂ ਨੂੰ ਤਾਂ ਇਹਦਾ ਨਤੀਜਾ ਮਿਲ ਵੀ ਗਿਆ ਛੱਪੜ ਭਰਨ ਦਾ, ਕਿਉਂਕਿ ਜਦੋਂ ਬਾਰਿਸ਼ਾਂ ਆਉਂਦੀਆਂ ਤਾਂ ਹਫ਼ਤਾ ਹਫ਼ਤਾ, 10-10 ਦਿਨ ਗਲੀਆਂ ਵਿੱਚ ਪਾਣੀ ਖੜ੍ਹਾ ਰਹਿੰਦਾ, ਜਿਹੜੀਆਂ ਨੀਵੀਆਂ ਗਲੀਆਂ ਹੈ, ਤੇ ਬਹੁਤ ਹੀ ਜ਼ਿਆਦਾ ਜਾਣੀ ਕਿ ਲੋਕਾਂ ਨੂੰ ਨਰਕ ਭਰੀ ਜ਼ਿੰਦਗੀ ਜਿਉਣੀ ਪੈਂਦੀ ਹੈ। ਤੇ ਕਈ ਸ਼ਹਿਰੀ ਖੇਤਰ ਦੇ ਵਿੱਚ ਤਾਂ ਹੁਣ ਵੀ ਬੁਰਾ ਹਾਲ ਆ ਬਿਨਾਂ ਮੀਂਹ ਤੋਂ, ਕਿਉਂਕਿ ਗਲੀਆਂ ਵਿੱਚ ਪਾਣੀ ਖੜ੍ਹਾ ਰਹਿੰਦਾ, ਪਾਣੀਆਂ ਦੇ ਨਿਕਾਸ ਕਿਸੇ ਪਾਸੇ ਹੁੰਦੇ ਨਹੀਂ, ਕਿਉਂਕਿ ਜਦੋਂ ਛੱਪੜ ਹੀ ਭਰ ਲਏ ਤੇ ਪੂਰੇ ਪੰਜਾਬ ਦੇ ਪਿੰਡ ਦੇ ਜਿਹੜੇ ਛੱਪੜ ਆ, ਹੌਲੀ ਹੌਲੀ ਉਹ ਭਰਦੇ ਜਾਂਦੇ ਆ, ਕੋਈ ਉਹਨਾਂ ਨੂੰ ਰੋਕਦਾ ਨਹੀਂ। ਤੇ ਜਾਣੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀ ਸਮੱਸਿਆ ਖੜ੍ਹੀ ਹੋਣੀ ਹੈ। ਹੋ ਸਕਦਾ ਵੀ ਅਸੀਂ ਇਹ ਚੀਜ਼ਾਂ ਅੱਖੀਂ ਦੇਖੀਏ, ਪਰ ਇਹ ਨਹੀਂ ਹੁੰਦਾ ਕਿ ਇਹਨਾਂ ਚੀਜ਼ਾਂ ਦੀ ਸਮੱਸਿਆ ਨਹੀਂ ਆਉਣੀ, ਆਉਣੀ ਹੈ। ਜਿੱਥੇ ਸਾਰੇ ਪਿੰਡ ਦਾ ਜਾ ਕੇ ਪਾਣੀ ਰੁਕਣਾ ਹੈ, ਉਹਨਾਂ ਨੂੰ ਜਦੋਂ ਅਸੀਂ ਬੰਦ ਕਰ ਲਿਆ, ਘਰੋਂ ਪਾਣੀ ਡੋਲ੍ਹਦੇ ਹਾਂ, ਛੱਪੜ ਦੇ ਵਿੱਚ ਜਾ ਕੇ ਰੁਕਣਾ ਹੁੰਦਾ, ਛੱਪੜ ਅਸੀਂ ਬੰਦ ਕਰੀ ਜਾਂਦੇ ਹਾਂ, ਕੋਈ ਧਿਆਨ ਨਹੀਂ ਕਿਸੇ ਦਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀ ਇਹ ਸਮੱਸਿਆ ਬਣਨੀ ਹੈ। ਅਸੀਂ 26-27 ਸਾਲਾਂ ਦੇ ਇਹਨਾਂ ਚੀਜ਼ਾਂ ਤੇ ਚਰਚਾ ਕਰਦੇ ਆ ਰਹੇ ਹਾਂ ਕਿ ਇਹ ਸਾਡੀ ਚਰਚਾ ਇੱਕ ਦਿਨ ਸਿੱਧ ਹੋਣੀ ਹੈ। ਅਸੀਂ ਤਾਂ ਅੱਜ ਦੁਨੀਆ ਵਿੱਚ ਹੈ, ਕੱਲ੍ਹ ਨੂੰ ਪਤਾ ਨਹੀਂ ਹੋਣਾ ਕਿ ਨਹੀਂ, ਬੰਦੇ ਦਾ ਕੋਈ ਭਰੋਸਾ ਨਹੀਂ, ਪਰ ਅਸੀਂ ਬਹੁਤ ਵੱਡੀਆਂ ਗੱਲਾਂ ਪਿੱਛੇ ਛੱਡ ਕੇ ਜਾਵਾਂਗੇ। ਮੌਤ ਤੋਂ ਬਾਅਦ ਸਾਨੂੰ ਲੋਕ ਯਾਦ ਕਰਨਗੇ ਕਿ ਯਾਰ ਵਾਕਈ ਉਹਨਾਂ ਬੰਦਿਆਂ ਨੇ ਇੰਨੇ ਸਾਲ ਪਹਿਲਾਂ ਇਹ ਗੱਲਾਂ ਕਹਿ ਤੀਆਂ ਸੀ, ਕਿਉਂਕਿ ਜਦੋਂ ਛੱਪੜਾਂ ਤੇ ਕਬਜ਼ੇ ਹੁੰਦੇ ਜਾ ਰਹੇ ਹੈ, ਛੱਪੜ ਭਰਦੇ ਜਾ ਰਹੇ ਹੈ, ਘਰਾਂ ਦੇ ਵਿੱਚੋਂ ਪਾਣੀ ਡੁੱਲਦਾ ਹੈ, ਤੇ ਜਦੋਂ ਛੱਪੜ ਭੀੜੇ ਹੋ ਗਏ ਤੇ ਬਹੁਤ ਜਲਦੀ ਜਾਣੀ ਕਿ ਬਾਰਿਸ਼ਾਂ ਦਾ ਪਾਣੀ ਗਲੀਆਂ ਦੇ ਵਿੱਚ ਵੜ ਜਾਇਆ ਕਰੂਗਾ, ਕਿਉਂਕਿ ਜਦੋਂ ਛੱਪੜ ਭੀੜੇ ਹੋ ਗਏ ਤੇ ਛੱਪੜ ਭਰਨ ਵਾਲਿਆਂ ਦਾ ਰਹਿਣਾ ਵੀ ਕੱਖ ਨਹੀਂ, ਇਹ ਵੀ ਨਾਲ ਗੱਲ ਹੈ। ਤੇ ਜਿਹੜੇ ਉਹਨਾਂ ਨੂੰ ਇਸ਼ਾਰੇ ਦਿੰਦੇ ਆ, ਰਹਿਣਾ ਉਹਨਾਂ ਦਾ ਵੀ ਕੱਖ ਨਹੀਂ। ਆਉਣ ਵਾਲੀਆਂ ਪੀੜ੍ਹੀਆਂ, ਜਿਹੜੇ ਛੱਪੜਾਂ ਉੱਤੇ ਕਬਜ਼ੇ ਕਰਦੇ ਆ, ਜਿਹੜੇ ਉਹਨਾਂ ਨੂੰ ਇਸ਼ਾਰੇ ਦਿੰਦੇ ਆ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਕੱਖ ਨਹੀਂ ਰਹਿਣਾ, ਤੁਹਾਡਾ ਬੁਰਾ ਹਾਲ ਹੋਊਗਾ ਕਿ ਜਿਨ੍ਹਾਂ ਲੋਕਾਂ ਨੇ ਇੱਕ ਛੱਪੜਾਂ ਨੂੰ ਭਰ ਕੇ ਕਬਜ਼ੇ ਕਰ ਲਏ। ਕੋਈ ਗੱਲ ਨਹੀਂ, ਠੰਡਾ ਕਰਕੇ ਖਾਓ, ਕਿਉਂਕਿ ਰੱਬ ਦੇ ਘਰ ਡੇਰਾ ਨੇਰ ਨਹੀਂ, ਇੱਕ ਦਿਨ ਨਿਆਂ ਹੋਵੇਗਾ। ਕਿਉਂਕਿ ਅਸੀਂ ਪੂਰੇ ਪੰਜਾਬ ਦੀ ਗੱਲ ਕਰਦੇ ਹਾਂ, ਪੂਰੇ ਪੰਜਾਬ ਦੇ ਛੱਪੜਾਂ ਦੀ ਗੱਲ ਕਰ ਰਹੇ ਹਾਂ। ਜਦੋਂ ਛੱਪੜ ਭਰ ਕੇ ਪਾਣੀ ਗਲੀਆਂ ਵਿੱਚ ਹੋਣਾ ਤੇ ਲੋਕਾਂ ਨੂੰ ਨਰਕ ਭਰੀ ਜ਼ਿੰਦਗੀ ਤੁਸੀਂ ਜਿਉਣ ਲਾਉਣਾ ਜਿਹੜੇ ਛੱਪੜਾਂ ਉੱਤੇ ਕਬਜ਼ੇ ਕਰਦੇ ਹਨ। ਅਸੀਂ ਅੱਜ ਪੰਜਾਬ ਦੇ ਛੱਪੜਾਂ ਨੂੰ ਲੈ ਕੇ ਪੰਜਾਬ ਦੇ ਲੋਕਾਂ ਨੂੰ ਇਹ ਦੱਸਣ ਜਾ ਰਹੇ ਹਾਂ ਕਿ ਇਹ ਤੁਸੀਂ ਬਹੁਤ ਵੱਡੀ ਸਮੱਸਿਆ ਖੜ੍ਹੀ ਕਰ ਰਹੇ ਹੋ ਆਉਣ ਵਾਲੀਆਂ ਪੀੜ੍ਹੀਆਂ ਨੂੰ। ਕਈਆਂ ਪਿੰਡਾਂ ਦੇ ਵਿੱਚ ਤਾਂ ਹੋ ਹੀ ਗਈ, ਫਿਕਰ ਨਾ ਕਰੋ, ਇਹਦਾ ਨਤੀਜਾ ਬਹੁਤ ਜਲਦੀ ਮਿਲੂਗਾ। ਹੋ ਸਕਦਾ ਅਸੀਂ ਜਿਉਂਦੇ ਜਿਉਂਦੇ ਹੀ ਵੇਖ ਲਈਏ, ਬਹੁਤ ਸਾਰੇ ਪਿੰਡਾਂ ਵਿੱਚ ਤਾਂ ਹੋ ਗਿਆ, ਪਰ ਜਿਹੜੇ ਛੱਪੜਾਂ ਤੇ ਕਬਜ਼ੇ ਕਰਦੇ ਆ, ਜਿਨ੍ਹਾਂ ਨੇ ਕਬਜ਼ੇ ਕੀਤੇ ਹਨ, ਤੁਹਾਡਾ ਬਹੁਤ ਹੀ ਬੁਰਾ ਹਾਲ ਹੋਊ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਬੁਰਾ ਹਾਲ ਹੋਊਗਾ। ਇਹ ਗੱਲ ਯਾਦ ਰੱਖਿਓ, ਕਿਉਂਕਿ ਛੱਪੜਾਂ ਨੂੰ ਭਰਨਾ ਇੱਕ ਬਹੁਤ ਵੱਡਾ ਗੁਨਾਹ ਹੈ, ਕਿਉਂਕਿ ਸਾਰੇ ਪਿੰਡ ਨੂੰ ਸਮੱਸਿਆ ਖੜ੍ਹੀ ਹੋ ਜਾਣੀ ਹੈ, ਆਉਣ ਵਾਲੀਆਂ ਪੀੜ੍ਹੀਆਂ ਨੂੰ ਸਮੱਸਿਆ ਖੜ੍ਹੀ ਹੋ ਜਾਣੀ ਹੈ। ਹੁਣ ਤਾਂ ਤੁਹਾਨੂੰ ਆਇਆ ਵੀ ਸਾਨੂੰ ਕਿਹੜਾ ਕੋਈ ਰੋਕਦਾ ਹੈ, ਪਰ ਫਿਕਰ ਨਾ ਕਰੋ, ਜਿਹੜੇ ਤੁਹਾਨੂੰ ਰੋਕਦੇ ਨਹੀਂ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਵੀ ਛੱਪੜ ਅਸੀਂ ਨਾ ਭਰੀਏ, ਇਹਨਾਂ ਵਿੱਚ ਪਾਣੀ ਖੜ੍ਹਦਾ, ਆਉਣ ਵਾਲੀਆਂ ਸਮੇਂ ਦੇ ਵਿੱਚ ਗਲੀਆਂ ਵਿੱਚ ਪਾਣੀ ਵੜੂਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਹੁਤ ਵੱਡੀ ਸਮੱਸਿਆ ਬਣਨੀ। ਅਸੀਂ ਪੂਰੇ ਪੰਜਾਬ ਦੇ ਛੱਪੜਾਂ ਨੂੰ ਲੈ ਕੇ ਅੱਜ ਗੱਲ ਕੀਤੀ ਹਨ, ਆਉਣ ਵਾਲੇ ਸਮੇਂ ਦੇ ਬਾਰੇ ਗੱਲ ਕੀਤੀ ਹਨ। ਤੋ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਿਉਂਕਿ ਅੱਜ ਸਮੇਂ ਦੀ ਲੋੜ ਹੈ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।